ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ, ਇੱਥੇ ਤਾਂ ਚਲਦੀਆਂ ਹੀ ਰਹਿਣੀਆਂ ਪੌਣਾ ਕਪੱਤੀਆਂ।
ਆਹਾ, ਕੀ ਬਾਤ ਹੈ,
ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ।
ਕੀ ਬਾਤ ਹੈ, ਕੀ ਮੋਮਬੱਤੀਆਂ।
ਬਹੁਤ ਚੰਗਾ ਲੱਗ ਰਿਹਾ ਜੀ। ਮੈਂ ਮੈਂ
ਓ ਇੱਕ ਮਿੰਟ ਯਾਰ।
ਮੈਂ ਕਾਂਗਰਸ ਪਾਰਟੀ ਦੀ ਸੈਂਟਰਲ ਲੀਡਰਸ਼ਿਪ ਦਾ, ਖਾਸ ਤੌਰ ਤੇ ਖੜਗੇ ਸਾਹਿਬ, ਪ੍ਰਿਯੰਕਾ ਤੇ ਰਾਹੁਲ ਗਾਂਧੀ ਜੀ ਦਾ ਔਰ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਦਾ, ਪਟਿਆਲੇ ਦੀ ਸਥਾਨਕ ਲੀਡਰਸ਼ਿਪ ਦਾ ਤੇ ਅਲੱਗ-ਅਲੱਗ ਹਲਕਾ ਇੰਚਾਰਜਸ ਦਾ, ਸਾਰੇ ਵਰਕਰ ਸਾਹਿਬਾਨ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੀ ਜਿੱਤ ਵਿੱਚ ਬੜਾ ਅਹਿਮ ਯੋਗਦਾਨ ਪਾਇਆ ਹੈਗਾ। ਮੈਂ ਪਟਿਆਲਾ ਨਿਵਾਸੀਆਂ ਨੂੰ ਯਕੀਨ ਦਿਵਾਉਣਾ ਕਿ ਜਿਵੇਂ ਪਹਿਲੀ ਟਰਮ ਦੌਰਾਨ ਮੈਂ ਇਲਾਕੇ ਦੀ ਸੇਵਾ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਮੈਂ ਇਸ ਟਰਮ ਨਾਲ ਹੋਰ ਵੀ ਤਨਦੇਹੀ, ਦ੍ਰਿੜਤਾ ਤੇ ਇਮਾਨਦਾਰੀ ਨਾਲ ਇਲਾਕੇ ਦੀ ਸੇਵਾ ਕਰੂੰਗਾ ਜੀ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਜਿਵੇਂ ਸੱਤ ਸੀਟਾਂ ਆਈਆਂ ਨੇ, ਕਾਂਗਰਸ ਦਾ ਰੁਝਾਨ ਮੇ ਰਾਹੁਲ ਗਾਂਧੀ ਦੇ ਜਿਹੜੇ ਅ, ਪ੍ਰਚਾਰ ਦੇ ਵਿੱਚ ਆਈਆਂ ਨੇ?
ਤੇਰਾਂ ਜ਼ੀਰੋ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਰਾਹੁਲ ਗਾਂਧੀ ਦਾ ਬਹੁਤ ਵੱਡਾ ਯੋਗਦਾਨ ਹੈ ਕਾਂਗਰਸ ਨੂੰ ਮੁੜ ਕੇ ਪੈਰਾਂ ਸਿਰ ਖੜੀ ਕਰਨ ਵਿੱਚ ਤੇ ਪੰਜਾਬ ਵਿੱਚ ਸੱਤ ਸੀਟਾਂ ਆਈਆਂ ਨੇ, ਇਹ ਪੰਜਾਬ ਦੇ
ਥੱਲੇ ਕਰ ਲਓ ਯਾਰ, ਮੂੰਹ ਤਾਂ ਆ ਲੈਣ ਦਿਓ।
ਉਹ ਮੇਰਾ ਨੀਚੇ ਹੈ।
ਪੰਜਾਬ ਦੇ ਲੋਕਾਂ ਨੇ ਜੋ ਕਾਂਗਰਸ ਵਿਸ਼ਵਾਸ ਪ੍ਰਗਟ ਕੀਤਾ ਹੈਗਾ ਹੈ, ਪੰਜਾਬ ਦੇ ਲੋਕਾਂ ਦੇ ਵਿਸ਼ਵਾਸ ਤੇ ਕਾਂਗਰਸ ਖਰਾ ਉਤਰੂਗੀ ਔਰ ਦੇ ਪੰਜਾਬ ਨੂੰ ਵੀ ਤੇ ਦੇਸ਼ ਨੂੰ ਤਰੱਕੀ ਵਾਲੇ ਪਾਸੇ ਲੈ ਕੇ ਜਾਊਗੀ ਤੇ ਤਰੱਕੀ ਜਿਹੜੀ ਮੁਲਕ ਦਾ ਜੋ ਧਾਰਮਿਕ ਧਰੁਵੀਕਰਨ ਹੈ, ਆਰਥਿਕ ਜਿਹੜਾ ਵਿਸ਼ਮਤਾ ਹੈਗੀ ਹੈ ਔਰ ਜਿਹੜਾ ਜਿਹੜਾ ਇੱਕ ਜਮਹੂਰੀਅਤ ਦਾ ਘਾਣ ਹੈਗਾ, ਉਹਨੂੰ ਖਤਮ ਕਰਕੇ ਕਾਨੂੰਨ ਦਾ ਰਾਜ, ਸੰਵਿਧਾਨ ਦਾ ਰਾਜ ਸਥਾਪਿਤ ਕਰੂਗੀ ਜੀ।
ਅੱਛਾ ਨਿਤਿਸ਼,
ਇੱਕ ਐਨਡੀਏ ਦੀ ਚਾਰ।
ਮੈਜੋਰਟੀ ਦਾ ਪਿੱਛੇ ਰਹਿ ਗਏ, ਕਿਵੇਂ ਦੇਖੋਗੇ ਕਿ ਸਰਕਾਰ ਬਣਾਉਣ ਦੀ ਗੱਲ ਕਰ ਰਹੇ ਹੋ?
ਦੇਖੋ ਦੇਖੋ ਜਿਹੜਾ ਗੁਬਾਰਾ ਸੀ ਨਾ ਸਰਕਾਰ ਦਾ, ਜਿਹੜਾ ਸੀਗਾ ਸ਼ੇਅਰ ਮਾਰਕੀਟ ਦਾ ਤੇ ਸੱਟਾ ਬਾਜ਼ਾਰ ਦਾ, ਉਹ ਗੁਬਾਰਾ ਅੱਜ ਫਟ ਗਿਆ।
ਠੀਕ ਹੈ, ਹੁਣ ਹੁਣ ਕਿੰਨੇ? ਜੀ ਸਰ।
ਐਨ ਡੀ ਏ ਦੋ ਸੌ ਨੱਬੇ ਬਾਨਵੇਂ ਤੇ ਟਿਕੀ ਫਿਰਦੀ ਹੈਗੀ ਤੇ ਜਿਹੜਾ ਇੰਡੀਆ ਅਲਾਇੰਸ ਹੈਗਾ ਉਹ ਦੋ ਸੌ ਚਾਲੀ ਪੰਤਾਲੀ ਤੇ ਹੈਗਾ ਹੈ। ਬਹੁਤ ਸਾਰੀਆਂ ਧਿਰਾਂ ਐਨ ਡੀ ਏ 'ਚ ਹੈਗੀਆਂ ਜਿਹੜੀਆਂ ਐਨ ਡੀ ਏ ਤੋਂ ਖੁਸ਼ ਨਹੀਂ ਹੈਗੇ ਆ, ਉਹਨਾਂ ਦਾ ਰਾਜਾਂ ਵਿੱਚ ਉਹਨਾਂ ਦਾ ਬਹੁਤ ਨੁਕਸਾਨ ਕੀਤਾ ਹੈਗਾ। ਬੀਜੂ ਜਨਤਾ ਦਲ ਤੇ ਦੂਜੇ ਮਤਲਬ ਨਿਤਿਸ਼ ਕੁਮਾਰ ਜੀ ਨਾਲ ਗੱਲਬਾਤ ਚੱਲਦੀ ਪਈ ਹੈ। ਅਸੀਂ ਬਹੁਤ ਜਲਦੀ ਉਹਨਾਂ ਨਾਲ ਗੱਲਬਾਤ ਸਿਰੇ ਚੜ੍ਹਾ ਕੇ ਅਸੀਂ ਕੇਂਦਰ ਵਿੱਚ ਦੋ ਸੌ ਬਹੱਤਰ ਜਾਦੂਮਈ ਅੰਕੜਾ ਹੈਗਾ ਉਹ ਪਾਰ ਕਰਾਂਗੇ ਔਰ ਕੇਂਦਰ 'ਚ ਇੰਡੀਆ ਅਲਾਇੰਸ ਦੀ ਸਰਕਾਰ ਬਣੂਗੀ, ਜਿਹੜੀ ਨਾ ਸਿਰਫ ਬੀਜੇਪੀ ਦੁਆਰਾ ਦਸ ਸਾਲ ਜੋ ਬਲੰਡਰ ਕੀਤੇ, ਉਹ ਗਲਤੀਆਂ ਕੀਤੀਆਂ ਗਈਆਂ, ਜੋ ਦੇਸ਼ ਦਾ ਸੱਤਿਆਨਾਸ਼ ਕੀਤਾ, ਉਹਨੂੰ ਮੁੜ ਕੇ ਠੀਕ ਕਰੂਗੀ, ਬਲਕਿ ਨਵਾਂ ਹਿੰਦੁਸਤਾਨ ਇੱਕ ਤਰੱਕੀ ਯਾਫਤਾ ਮੁਲਕ ਬਣਾਉਣ ਦਾ ਅਸੀਂ ਆਪਣਾ ਯੋਗਦਾਨ ਪਾਵਾਂਗੇ ਜੀ।
ਸਰ, ਆਮ ਆਦਮੀ ਪਾਰਟੀ ਨੂੰ ਕੁਝ ਕਹਿਣਾ ਚਾਹੋਗੇ? ਤੇਰਾਂ ਜ਼ੀਰੋ ਦੇ ਦਾਅਵੇ ਸੀਗੇ।
ਦੇਖੋ, ਇਹ ਬਿਲਕੁਲ ਇਹ ਨਾ ਹਵਾ 'ਚ ਤੀਰ ਮਾਰਦੇ ਹੈਗੇ, ਤੇਰਾਂ ਜ਼ੀਰੋ ਤੇਰਾਂ ਜ਼ੀਰੋ ਕਰਦੇ ਕਰਦੇ ਤੇ ਤਿੰਨ ਤੇ ਆ ਗਏ ਹੈਗੇ।
ਇੱਕ ਰ- ਇੱਕ ਮੂਹਰੋਂ ਕੱਟਿਆ ਗਿਆ।
ਹਾਂਜੀ, ਇੱਕ ਮੋਰੋਂ ਕੱਟਿਆ ਗਿਆ ਜੀ, ਬਿਲਕੁਲ ਠੀਕ ਹੈ ਤੁਹਾਡੀ ਗੱਲ, ਇੱਕ ਕੱਟਿਆ ਗਿਆ। ਸੋ ਮੇਰੇ ਦੰਦ ਬੱਤੀ ਆ, ਉਹਦੇ ਦੰਦ ਬੱਤੀ ਹੈਗੇ ਆ ਕੇਜਰੀਵਾਲ ਦੇ, ਸਾਡੇ ਮੂੰਹ ਗੱਲ ਸੱਚੀ ਨਿਕਲਦੀ ਹੈ, ਸਭ ਬਚਕਾਨਾ ਗੱਲਾਂ ਸੀਗੀਆਂ। ਮੈਂ ਮੈਂ ਕਹਿੰਦਾ ਉਹ ਤਾਂ ਉਹ ਦੇਖਣ ਜੀ, ਪਰ ਪਰ ਬਚਕਾਨਾ ਗੱਲਾਂ ਸੀਗੀਆਂ ਜੀ।
ਨਹੀਂ, ਦੰਦ ਹੁਣ ਚੈੱਕ ਵੀ ਕਰਾਉਣੇ ਚਾਹੀਦੇ ਨੇ ਉਹਨਾਂ ਦੇ।
ਇਸ ਤਰ੍ਹਾਂ ਕਦੀ ਵੀ ਕਲੇਮ ਨਹੀਂ ਕਰਨ, ਸਿਆਸਤ ਬੜੀ ਨਿਸ਼ਚਤਾ ਹੁੰਦੀ ਬੜੀ।
ਡਾਕਟਰ ਸਾਹਿਬ, ਕੀ ਗੱਲ ਨਰਿੰਦਰ ਮੋਦੀ ਦਾ ਜਾਦੂ ਬੀਜੇਪੀ ਦਾ ਜਿਹੜਾ ਸੀਗਾ ਪੰਜਾਬ 'ਚ ਨਹੀਂ ਚੱਲਿਆ?
ਨਹੀਂ ਚੱਲਿਆ, ਇੰਡੀਆ 'ਚ ਵੀ ਨਹੀਂ ਚੱਲਿਆ ਜੀ। ਯੂਪੀ 'ਚ ਸਾਡੀ ਸਾਡਾ ਸਾਡੇ ਟੈਲੀ ਅਠੱਤੀ ਪਹੁੰਚ ਗਈ ਹੈ, ਜਿਹੜੀ ਪਹਿਲਾਂ ਪੰਜ ਛੇ ਸੀਗੀ। ਤੇ ਇਸ ਤਰ੍ਹਾਂ ਬਾਕੀ ਸੂਬਿਆਂ 'ਚ ਅਸੀਂ ਬਹੁਤ ਵੱਡੀ, ਮੁੰਬਈ ਵਿੱਚ, ਮਹਾਰਾਸ਼ਟਰ 'ਚ ਅਸੀਂ ਬਹੁਤ ਅੱਗੇ ਹਾਂ ਬੀਜੇਪੀ ਤੋਂ, ਬਹੁਤ ਸੂਬੇ ਅਸੀਂ ਨਵੇਂ ਤਾਂ ਇਸ ਤਰ੍ਹਾਂ ਬੰਗਾਲ ਵਿੱਚ ਅਸੀਂ ਬਹੁਤ ਅੱਗੇ ਹੈਗੇ ਜੀ। ਬਹੁਤ ਸਾਰੇ ਸੂਬੇ ਅਸੀਂ ਬਹੁਤ ਅੱਗੇ ਹਾਂ। ਇੱਕ ਦੋ ਸੂਬਿਆਂ 'ਚ ਸਾਨੂੰ ਪਛਾਣ ਲੱਗੀ ਹੈ, ਯੂਪੀ 'ਚ ਲੱਗੀ, ਆਪਣਾ ਦਿੱਲੀ 'ਚ ਲੱਗੀ ਹੈ, ਹਿਮਾਚਲ 'ਚ ਲੱਗੀ ਹੈਗੀ ਹੈ। ਇਸ ਤਰ੍ਹਾਂ ਕੁਛ ਕਰਨਾਟਕਾ ਜਿੰਨੀ ਸੀ ਸੀਟਾਂ ਦੀ ਆਸ ਸੀਗੀ, ਉਹ ਸੀਟਾਂ ਨਹੀਂ ਆਈਆਂ, ਪਰ ਅਸੀਂ ਲਾਈਵ ਰੱਖ ਜੋ ਨਵੇਂ ਲੱਭ ਰਹੇ ਹਾਂ, ਜਿਨ੍ਹਾਂ ਨੂੰ ਜਿਹੜੇ ਖੁਦ ਭਾਜਪਾ ਦੀ ਨੀਤੀਆਂ ਤੋਂ ਤੰਗ ਨੇ, ਉਹ ਲਾਜ਼ਮੀ ਸਾਡੇ ਨਾਲ ਆਉਣਗੇ ਲਾਜ਼ਮੀ ਤੌਰ ਤੇ। ਤੇ ਅਸੀਂ ਦੋ, ਮੈਂ ਫੇਰ ਕਹਿੰਦਾ, ਦੋ ਹਜ਼ਾਰ ਬਹੱਤਰ ਦਾ ਜਾਦੂਮਈ ਅੰਕੜਾ ਪਾਰ ਕਰਕੇ
ਨਿਤੀਸ਼ ਕੁਮਾਰ ਨੂੰ ਡਿਪਟੀ ਪ੍ਰਾਈਮ ਮਿਨਿਸਟਰ ਬਣਾਉਣ ਬਾਰੇ ਜਿਹੜੀ ਚੱਲ ਰਹੀ ਹੈ, ਬਣੇ ਬਣਨਗੇ?
ਬਣਨਗੇ। ਉਹਨੂੰ ਜੇ ਜੋ ਵੀ ਸਾਨੂੰ ਮੋਦੀ ਨੂੰ ਸੱਤਾ ਤੋਂ ਲਾਹੁਣ ਵਾਸਤੇ ਜੋ ਵੀ ਰਿਆਇਤਾਂ ਦੇਣੀਆਂ ਪਈਆਂ, ਜੋ ਵੀ ਕੰਪਰੋਮਾਈਜ਼ ਕਰਨੇ ਪਏ, ਅਸੀਂ ਦੇਸ਼ ਦੇ ਹਿੱਤ ਵਿੱਚ, ਸੰਵਿਧਾਨ ਦੇ ਹਿੱਤ ਵਿੱਚ, ਲੋਕਾਂ ਦੇ ਹਿੱਤ ਵਿੱਚ, ਹਿੰਦੁਸਤਾਨ ਦੇ ਹਿੱਤ ਵਿੱਚ ਕਰਾਂਗੇ ਜੀ।
ਡਾਕਟਰ ਸਾਹਿਬ, ਤੁਹਾਡਾ ਮੁਕਾਬਲਾ ਨਿਊ ਮੋਤੀ ਬਾਗ ਪੈਲੇਸ ਔਰ ਇੱਕ ਸਿਹਤ ਮੰਤਰੀ ਨਾਲ ਸੀਗਾ। ਕੀ ਲੱਗਦਾ ਤੁਹਾਨੂੰ, ਤੁਹਾਡੀ ਜਿੱਤ ਦਾ ਸਭ ਤੋਂ ਵੱਡਾ ਕਾਰਨ ਕੀ ਲੱਗਦਾ ਤੁਹਾਨੂੰ?
ਹਾਂਜੀ,
ਪ੍ਰਧਾਨ ਮੰਤਰੀ ਇੱਥੇ ਆਏ।
ਦੇਖੋ, ਜਿੱਤ ਦਾ ਸਭ ਤੋਂ ਵੱਡਾ ਕਾਰਨ ਹੈ, ਕੋਈ ਵੀ ਜਿੱਤ ਵਾਸਤੇ ਇੱਕ ਕਾਰਨ ਨਹੀਂ ਹੁੰਦਾ ਹੈਗਾ।
ਜੀ।
ਮੈਂ ਜਦੋਂ ਮੈਂ ਆਮ ਆਦਮੀ ਪਾਰਟੀ ਜਿੱਤਿਆ ਸੀਗਾ, ਉਦੋਂ ਮੈਂ ਕਿਹਾ ਸੀ ਕਿ ਜੇ ਗਾਂਧੀ ਕੋਲ ਝਾੜੂ ਨਾ ਹੁੰਦਾ ਤੇ ਝਾੜੂ ਕੋਲ ਗਾਂਧੀ ਨਾ ਹੁੰਦਾ, ਇਹ ਸੀਟ ਨਿਕਲਦੀ ਨਹੀਂ ਸੀ।
ਜੀ।
ਇਵੇਂ ਜੇ ਇਸ ਜੇ ਇਸ ਵਾਰ ਕਾਂਗਰਸ ਕੋਲ ਗਾਂਧੀ ਨਾ ਹੁੰਦਾ ਤੇ ਗਾਂਧੀ ਕੋਲ ਕਾਂਗਰਸ ਨਾ ਹੁੰਦੀ, ਤਾਂ ਵੀ ਜਿੱਤ ਸੰਭਵ ਨਹੀਂ ਸੀਗਾ।
ਬਿਲਕੁਲ।
ਦੋਹਾਂ ਦਾ ਸੁਮੇਲ ਹੁੰਦਾ ਹੈਗਾ ਤਾਂ ਜਾ ਕੇ ਜਿੱਤ ਯਕੀਨੀ। ਮੈਂ ਇਕੱਲਾ ਹੁੰਦਾ ਨਹੀਂ ਜਿੱਤਦਾ ਸੀਗਾ, ਕਾਂਗਰਸ ਇਕੱਲੀ ਲੜਦੀ ਤਾਂ ਵੀ ਨਹੀਂ ਜਿੱਤਦੀ ਸੀਗੀ। ਦੋਹਾਂ ਦਾ ਸੁਮੇਲ ਹੋਇਆ, ਦੋਹਾਂ ਦੇ ਵੋਟ ਇਕੱਠੇ ਹੋਏ, ਦੋਹਾਂ ਦਾ ਜੋ ਲੋਕਾਂ ਅੰਦਰ ਇੱਕ ਚਾਅ ਸੀਗਾ ਕਿ ਇਹ ਸੱਤਾ ਤਬਦੀਲੀ ਕਰਨੀ ਹੈ, ਉਹਨੇ ਕੰਮ ਕੀਤਾ ਤੇ ਇਹ ਮੈਨੂੰ ਜਿਹੜੀ ਜਿੱਤ ਹੈ ਉਹ ਨਸੀਬ ਹੋਈ ਹੈ ਜੀ।
ਸੋ ਇੱਕ ਜਿਹੜਾ ਗਾਣਾ ਤਾਂ ਥੋੜਾ, ਕੀ ਬਾਤ ਹੈ, ਛੋਟਾ ਜਿਹਾ ਛੋਟਾ ਜਿਹਾ ਡਾਕਟਰ ਸਾਹਿਬ, ਛੋਟਾ ਜਿਹਾ, ਛੋਟਾ ਜਿਹਾ, ਥੋੜੀ ਜਿਹੀ ਬਾਤ, ਛੋਟਾ ਜਿਹਾ ਸਰ।
ਕਿਹੜਾ? ਨਹੀਂ ਨਹੀਂ ਨਹੀਂ, ਮੇਰਾ ਗਲਾ ਗਲਾ ਬੈਠਿਆ ਹੋਇਆ। ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ, ਇੱਥੇ ਤਾਂ ਚਲਦੀਆਂ ਹੀ ਰਹਿਣੀਆਂ ਪੌਣਾ ਕਪੱਤੀਆਂ।
ਆਹਾ, ਕੀ ਬਾਤ ਹੈ,
ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ।
ਕੀ ਬਾਤ ਹੈ, ਕੀ ਮੋਮਬੱਤੀਆਂ,
ਨੇਰ ਨਾ ਸਮਝੇ ਕਿ ਚਾਨਣ ਡਰ ਗਿਆ ਹੈ, ਨੇਰ ਨਾ ਨੇਰ ਨਾ ਸਮਝੇ ਕਿ ਚਾਨਣ ਡਰ ਗਿਆ ਹੈ, ਰਾਤ ਨਾ ਸਮਝੇ ਕਿ ਸੂਰਜ ਮਰ ਗਿਆ ਹੈ।
ਆਹਾ, ਵਾਹ ਵਾਹ, ਡਰ ਗਿਆ ਹੈ, ਵਾਹ ਵਾਹ,
ਬਾਲ ਜੋਤਾਂ ਜ਼ਿੰਦਗੀ ਦੇ ਮਾਣ ਮੱਤੀਆਂ, ਤੂੰ ਜਗਾ ਦੇ ਮੋਮ ਬੱਤੀਆਂ, ਉੱਠ ਜਗਾ ਦੇ ਮੋਮ ਬੱਤੀਆਂ।
ਆਹਾ। ਸੋ ਮੋਮਬੱਤੀ ਜਾਗੀ ਹੈ ਜੀ ਤੁਹਾਡੀ। Thank you ਜੀ, thank you.